ਹੋ। ਕਬੱਡੀ ਦੇ ਵਿੱਚ ਜ਼ਿਆਦਾਤਰ ਜਿਹੜੇ ਇਸ ਵਾਰ ਟੂਰਨਾਮੈਂਟ ਨੇ ਨਾ, ਉਹ ਖਿਡਾਰੀਆਂ ਦੀ ਲੜਾਈ ਕਰਕੇ ਜਾਂ ਖਿਡਾਰੀਆਂ ਦੇ ਜ਼ਿਆਦਾ ਹਾਈਪਰ ਹੋਣ ਕਰਕੇ ਉਹ ਜਿਹੜੇ ਕੈਂਸਲ ਹੋਏ ਨੇ। ਖਿਡਾਰੀ ਹਾਈਪਰ ਜ਼ਿਆਦਾ ਕਿਉਂ ਹੁੰਦੇ ਨੇ, ਕੀ ਕਾਰਨ ਆ ਉਹਨਾਂ ਦਾ? ਜਾਂ ਕਮੈਂਟੇਟਰ ਦਾ ਜੋਸ਼ ਜ਼ਿਆਦਾ ਹੋ ਜਾਂਦਾ ਉਹਦੀ ਕਮੈਂਟਰੀ ਦੇ ਵਿੱਚ, ਤੇ ਜਾਂ ਫਿਰ ਅ, ਖਿਡਾਰੀਆਂ ਦਾ ਜਿੱਦਾਂ ਕਹਿ ਸਕਦੇ ਹਾਂ ਵੀ ਗਰਾਊਂਡ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਨਫ਼ਰਤਾਂ ਪੈਦਾ ਹੋ ਜਾਂਦੀ ਆ, ਜਾਂ ਉਹ ਸਪੋਰਟਸਮੈਨਸ਼ਿਪ ਦੀ ਭਾਵਨਾ ਭੁੱਲ ਜਾਂਦੇ ਨੇ?
ਇਹਦੇ 'ਚ ਦੇਖੋ, ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਨਵੋਲਵ ਨੇ, ਇਕੱਲਾ ਪਲੇਅਰ ਨਹੀਂ ਆਪਾਂ ਇਹਦੇ 'ਚ ਜ਼ਿੰਮੇਵਾਰ ਠਹਿਰਾ ਸਕਦੇ। ਸਭ ਤੋਂ ਵੱਡੀ ਜਿਹੜੀ ਸਮੱਸਿਆ ਇੱਥੇ ਆ ਰਹੀ ਹੈ, ਕੋਈ ਮੰਨੇ ਜਾਂ ਨਾ ਮੰਨੇ, ਸਾਡੇ 'ਚ ਮੈਨੇਜਮੈਂਟ ਦੀ ਘਾਟ ਹੈ।
ਹੂੰ
ਕਿਸੇ ਥਾਂ ਤੇ ਆਪਾਂ ਕਹਿ ਦਿੰਨੇ ਜੀ ਟੂਰਨਾਮੈਂਟ ਨੂੰ ਪੰਜਾਹ ਸਾਲ ਹੋ ਗਏ, ਜਾਂ ਗਰਾਊਂਡਾਂ ਦੇ ਵਿੱਚ ਬੋਲ ਦਿੰਨੇ ਸਾਨੂੰ ਪੰਜਾਹ ਸਾਲ ਹੋ ਗਏ ਆ ਕਬੱਡੀ ਕਰਾਉਂਦਿਆਂ ਨੂੰ।
ਹੂੰ
ਕੀ ਪੂਰੇ ਪੰਜਾਹ ਸਾਲਾਂ ਤੋਂ ਉਹੀ ਕਮੇਟੀ ਕੰਮ ਕਰਦੀ ਆ ਰਹੀ ਹੈ?
ਹੂੰ
ਟੂਰਨਾਮੈਂਟ ਭਾਵੇਂ ਬਵੰਜਾ ਸਾਲਾਂ ਦਾ ਹੋ ਗਿਆ, ਭਾਵੇਂ ਤਰਵੰਜਾ ਦਾ ਹੋ ਗਿਆ, ਪਰ ਜੇ ਉਹਦੀ ਤੁਸੀਂ ਫੀਡਬੈਕ ਚੈੱਕ ਕਰੋਗੇ, ਉਹਦੀ ਹਿਸਟਰੀ ਚੈੱਕ ਕਰੋਗੇ, ਇਹ ਨਹੀਂ ਪਤਾ ਬਵੰਜਾ ਸਾਲਾਂ 'ਚ ਬਵੰਜਾ ਵਾਰ ਕਮੇਟੀ ਬਦਲੀ ਹੋਵੇ।
ਹੂੰ
ਜਦੋਂ ਕੋਈ ਕਮੇਟੀ ਨਵੀਂ ਆ ਜਾਂਦੀ ਹੈ, ਉਹਨੂੰ ਪੁਰਾਣੀਆਂ ਉਣਤਾਈਆਂ ਦਾ, ਪੁਰਾਣੀਆਂ ਕਮੀਆਂ ਪੇਸ਼ੀਆਂ ਦਾ ਨਹੀਂ ਪਤਾ ਹੁੰਦਾ।
ਹੂੰ
ਛੋਟੀ ਜੀ ਗੱਲ, ਮੈਂ ਇੱਥੇ ਕਿਸੇ ਪਿੰਡ ਨੂੰ ਜਾਂ ਕਿਸੇ ਕਮੇਟੀ ਨੂੰ ਲੈ ਕੇ ਨਹੀਂ ਕੋਈ ਆਪਾਂ ਕਮੈਂਟ ਕਰਦੇ ਹੈਗੇ।
ਹੂੰ
ਜਦੋਂ ਮੰਨ ਲਓ ਫੈਡਰੇਸ਼ਨਾਂ ਦੇ ਕੱਪ ਹੁੰਦੇ ਨੇ, ਉਹੀ ਪਲੇਅਰ ਗਿਆਰਾਂ ਬਾਰਾਂ ਵਜੇ ਗਰਾਊਂਡ 'ਚ ਹੁੰਦੇ ਆ।
ਹੂੰ
ਜਦੋਂ ਪੇਂਡੂ ਟੂਰਨਾਮੈਂਟ ਹੁੰਦਾ ਹੈ, ਉਹੀ ਪਲੇਅਰ ਤਿੰਨ ਚਾਰ ਵਜੇ ਜਾ ਕੇ ਗਰਾਊਂਡ 'ਚ ਵੜਦੇ ਆ।
ਬਿਲਕੁਲ ਜੀ।
ਇੱਥੇ ਮੈਨੇਜਮੈਂਟ ਦੀ ਘਾਟ ਹੈ।
ਬਿਲਕੁਲ।
ਹੁਣ ਜਦੋਂ ਤੁਸੀਂ ਕੋਈ ਟੂਰਨਾਮੈਂਟ ਲੀਕਤਾ, ਜੇ ਤੁਸੀਂ ਕਹਿੰਦੇ ਹੋ ਵੀ ਮੈਂ ਸੌ ਡੇਢ ਸੌ ਬਾਊਂਸਰ ਉੱਥੇ ਲਾਇਆ, ਮੈਂ ਸਿਕਿਉਰਿਟੀ ਲਾਈ ਹੈ, ਤਾਂ ਤੁਹਾਡਾ ਉੱਥੇ ਪ੍ਰਬੰਧ ਇੰਨਾ ਤਕੜਾ ਹੋਣਾ ਚਾਹੀਦਾ, ਜਿਹੜੀ ਟੀਮ ਇੱਕ ਵਾਰੀ ਮੈਚ ਪਲੇ ਕਰ ਗਈ, ਮੈਚ ਲੂਜ਼ ਕਰ ਗਈ ਜਾਂ ਵਿਨ ਕਰ ਗਈ, ਜਿਹੜਾ ਉਹਦਾ ਪਾਰਟਿਸਪੇਸ਼ਨ ਸੀਗਾ ਉਹ ਤੁਸੀਂ ਉਹਨੂੰ ਪਹੁੰਚਦਾ ਕਰ ਦਿੱਤਾ।
ਹੂੰ ਹੂੰ।
ਇੱਕ ਟੀਮ ਜਦੋਂ ਗਰਾਊਂਡ ਚੋਂ ਆਊਟ ਹੋ ਕੇ ਚਲੀ ਜਾਂਦੀ ਹੈ, ਬਾਹਰ ਹੋ ਜਾਂਦੀ ਹੈ, ਟੂਰਨਾਮੈਂਟ ਤੋਂ ਬਾਹਰ ਹੋ ਜਾਂਦੀ ਹੈ, ਉਹ ਦੁਬਾਰਾ ਪਲੇਅਰ ਗਰਾਊਂਡ ਦੇ ਵਿੱਚ ਕਿਵੇਂ ਆਏ?
ਹੂੰ
ਉਹ ਤਾਂ ਤੁਹਾਡੀ ਸਿਕਿਉਰਿਟੀ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ ਨਾ।
ਕਮੀ ਆ, ਬਿਲਕੁਲ।
ਫੇਰ ਸਾਡੀ ਸਮੱਸਿਆ ਇੱਥੇ ਇਹ ਹੁੰਦੀ ਹੈ, ਜੇ ਅਸੀਂ ਕਲੱਬ ਦੇ ਵਿੱਚ ਮੰਨ ਲਓ ਵੀਹ ਮੈਂਬਰ ਆ, ਵੀਹਾਂ ਦੇ ਵਿੱਚੋਂ ਜਿਹੜਾ ਕੋਈ ਪ੍ਰਧਾਨ ਹੈ, ਕੋਈ ਚੇਅਰਮੈਨ ਹੈ, ਕੋਈ ਕੁਛ ਹੈ, ਉਹ ਤਾਂ ਨਾਲੇ ਤਾਂ ਉਹ ਸਟੇਜ ਵਾਲੀਆਂ ਕਾਰਵਾਈਆਂ ਸਾਰੀਆਂ ਚਲਾਉਂਦਾ ਹੈ, ਨਾਲੇ ਗਰਾਊਂਡ ਦੇ ਵਿੱਚ ਕੋਈ ਜਦੋਂ ਕਿਤੇ ਮਾੜਾ ਮੋਟਾ ਕੋਈ ਕਮੀ ਪੇਸ਼ੀ ਹੋ ਜਾਂਦੀ ਹੈ, ਕੋਈ ਮਾੜਾ ਮੋਟਾ ਕਨਫਿਊਜ਼ਨ ਆ ਜਾਂਦੀ ਹੈ, ਪਲੇਅਰਾਂ ਦੀ ਡਿਸਪਿਊਟ ਹੋ ਜਾਂਦਾ ਹੈ, ਨਾਲੇ ਉਧਰ ਨੂੰ ਭੱਜਿਆ ਜਾਂਦਾ ਹੈ।
ਹੂੰ
ਗਰਾਊਂਡ ਮੈਚ ਖੇਡਣ ਲਈ ਹੁੰਦੇ ਹੈ, ਗਰਾਊਂਡ ਫੈਸਲੇ ਕਰਨ ਲਈ ਨਹੀਂ ਹੁੰਦੇ ਹੈਗੇ।
ਹੂੰ।
ਫੈਸਲਾ ਕਮੇਟੀ ਬਾਹਰ ਬਣਾਉਣ, ਜਿਹੜੀਆਂ ਟੀਮਾਂ ਦਾ ਕੋਈ ਡਿਸਪਿਊਟ ਹੋ ਜਾਂਦਾ ਹੈ, ਕੋਈ ਆਪਸ ਦੇ ਵਿੱਚ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ, ਉਹ ਇੱਕ ਟੈਂਟ ਹੋਰ ਲਾ ਲੈਣ ਉੱਥੇ, ਫੈਸਲਾ ਕਮੇਟੀ, ਜਿਊਰੀ ਆਫ ਅਪੀਲ ਇੱਕ ਕਮੇਟੀ ਬਣਦੀ ਹੈ, ਜਿਵੇਂ ਵਰਲਡ ਕੱਪਾਂ ਦੇ ਵਿੱਚ ਬਣਦੀ ਰਹੀ ਹੈ, ਲੀਗ ਦੇ ਵਿੱਚ ਬਣਦੀ ਰਹੀ ਹੈ। ਉਹ ਜਿਊਰੀ ਆਫ ਅਪੀਲ ਦੇ ਵਿੱਚ ਆਪਣੇ ਦੋ ਮੈਂਬਰ ਆਪਣੀ ਕਮੇਟੀ ਦੇ ਪਾ ਲੈਣ, ਤਿੰਨ ਕੋਈ ਰੈਫਰੀ ਪਾ ਲੈਣ, ਕੋਈ ਐਕਸਪਰਟ ਬੰਦੇ ਪਾ ਲੈਣ, ਉਹਨਾਂ ਦੇ ਫੈਸਲਾ ਛੱਡ ਦੇਣ।
ਹੂੰ
ਸਭ ਤੋਂ ਵੱਡੀ ਸਮੱਸਿਆ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਪੇਂਡੂ ਟੂਰਨਾਮੈਂਟਾਂ ਦੇ ਵਿੱਚ ਆਈ ਹੈ, ਜਦੋਂ ਪ੍ਰਬੰਧਕ ਆ ਕੇ ਗਰਾਊਂਡ ਦੇ ਵਿੱਚ ਮਾਈਕ ਫੜ ਲੈਂਦੇ ਆ।
ਹੂੰ
ਇੱਕ ਅਨਾਉਂਸਰ ਨੂੰ ਤੁਸੀਂ ਪੰਦਰਾਂ ਵੀਹ ਹਜ਼ਾਰ ਰੁਪਏ ਲਾ ਕੇ ਸੱਦਿਆ, ਉਹਦਾ ਕੰਮ ਸਿਰਫ ਅਨਾਉਂਸਮੈਂਟ ਕਰਨਾ ਹੈ, ਉਹਦਾ ਕੰਮ ਬੋਲਣਾ ਹੈ।
ਬਿਲਕੁਲ।
ਉਹ ਤੋਂ ਜੇ- ਜਿਹੜੇ ਮਰਜ਼ੀ ਤਰ੍ਹਾਂ ਦੀ ਅਨਾਉਂਸਮੈਂਟ ਕਰਾ ਲਓ।
ਜਦੋਂ ਤੁਸੀਂ ਇੱਕ ਬੰਦਾ ਜਿਹੜਾ ਪੇਡ ਕੀਤਾ ਹੈ, ਉਹਨੂੰ ਸਾਰਾ ਕੁਝ ਤੁਸੀਂ ਪੇਮੈਂਟ ਕੀਤੀ ਹੈ, ਉਹਨੂੰ ਕਹਿੰਦੇ ਤੈਨੂੰ ਨਹੀਂ ਇਹ ਬੋਲਣਾ ਆਉਂਦਾ, ਉਹ ਐਕਸਪਰਟ ਹੈ ਬੋਲਣ 'ਚ, ਉਹ ਆਪਦੇ ਤਰੀਕੇ ਨਾਲ ਬੋਲੂਗਾ ਨਾ।
ਬਿਲਕੁਲ ਜੀ, ਬਿਲਕੁਲ।
ਫਿਰ ਗਰਾਊਂਡ ਨੂੰ ਕੱਲਾ ਖੇਡਣ ਵਾਸਤੇ ਰੱਖੋ।
ਹੂੰ
ਫੈਸਲੇ ਜਦੋਂ ਗਰਾਊਂਡ ਤੋਂ ਬਾਹਰਲੇ ਪਾਸੇ ਹੋਣਗੇ, ਉੱਥੇ ਆ ਕੇ ਸਿਰਫ ਤੁਸੀਂ ਅਨਾਉਂਸ ਕਰਨਾ ਹੈ ਵੀ ਆਹ ਟੀਮਾਂ ਦੀ ਆਹ ਕਨਫਿਊਜ਼ਨ ਸੀ, ਇਹਨਾਂ ਦੀ ਇਹ ਮਿਸ ਅੰਡਰਸਟੈਂਡਿੰਗ ਸੀਗੀ ਤੇ ਅਸੀਂ ਇਹ ਫੈਸਲਾ ਫੈਸਲਾ ਕਮੇਟੀ ਨੇ ਲੈ ਲਿਆ, ਗੱਲ ਉੱਥੇ ਨਿਬੜ ਜਾਵੇ।
ਹੂੰ
ਹਰ ਇੱਕ ਚੀਜ਼ ਜਦੋਂ ਲਾਈਵ ਕੈਮਰੇ ਦੇ ਸਾਹਮਣੇ ਆਉਣ ਲੱਗੀ, ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਫਿਰ ਪੇਜਾਂ ਤੇ ਵਾਇਰਲ ਹੋਣ ਲੱਗੀਆਂ। ਸੋਸ਼ਲ ਮੀਡੀਆ ਦੇ ਜੇ ਫਾਇਦੇ ਨੇ, ਆਪਾਂ ਪਹਿਲਾਂ ਗੱਲ ਕੀਤੀ ਹੈ, ਹਰ ਇੱਕ ਚੀਜ਼ ਦੇ ਲਾਭ ਦੇ ਨਾਲ ਨਾਲ ਬਰਾਬਰ ਉਹਦੀਆਂ ਹਾਨੀਆਂ ਵੀ ਤੁਰਦੀਆਂ ਨੇ, ਤਾਂ ਇਹਦੇ ਨੁਕਸਾਨ ਵੀ ਨੇ।
ਇੱਕ।